ਦੱਸ ਕਿ ਸਰਦਾਰ ਮੁੰਡੇ ਦੇ ਵੱਲੋਂ ਹੋਏ ਹਾਦਸੇ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਮਾਮਲਾ ਇਹ ਭਖਿਆ ਹੋਇਆ ਹੈ। ਦਰਅਸਲ ਅਮਰੀਕਾ ਦੇ ਵੱਲੋਂ ਜੋ ਹੈ ਇਸ ਹਾਦਸੇ ਤੋਂ ਬਾਅਦ ਪੰਜਾਬੀ ਟਰੱਕ ਡਰਾਈਵਰ ਸਣੇ ਜੋ ਹੈ ਸਾਰੇ ਹੀ ਟਰੱਕ ਡਰਾਈਵਰਸ ਦੇ ਜਿਹੜੇ ਵੀਜ਼ਾਸ ਹੈ ਉਹ ਫ੍ਰੀਜ਼ ਕਰ ਦਿੱਤੇ ਗਏ ਨੇ, ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਹੁਣ ਪੰਜਾਬ ਦੇ ਵਿੱਚ ਇਹ ਮਾਮਲਾ ਜੋ ਹੈ ਕਾਫੀ ਜ਼ਿਆਦਾ ਗਰਮਾ ਚੁੱਕਿਆ ਹੈ। ਦਰਅਸਲ ਹੁਣ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਤੇ ਇੱਥੋਂ ਤੱਕ ਕਿ ਕਈ ਆਗੂਆਂ ਦੇ ਵੱਲੋਂ ਜੋ ਹੈ ਕੇਂਦਰ ਨੂੰ ਚਿੱਠੀ ਵੀ ਲਿਖੀ ਜਾ ਰਹੀ ਹੈ। ਤਾਂ ਇਸੇ ਵਿਚਾਲੇ ਹੁਣ ਦੱਸ ਦਈਏ ਕਿ ਪੰਜਾਬ ਦੇ ਐਮਐਲਏ ਸੰਜੀਵ ਅਰੋੜਾ ਦੇ ਵੱਲੋਂ ਵੀ ਜੋ ਹੈ ਕੇਂਦਰ ਨੂੰ ਚਿੱਠੀ ਲਿਖੀ ਗਈ ਹੈ। ਦੱਸ ਦਈਏ ਕਿ ਵਿਦੇਸ਼ ਮੰਤਰੀ ਨੂੰ ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਇਹ ਜੋ ਫੈਸਲਾ ਅਮਰੀਕਾ ਨੇ ਲਿਆ ਹੈ ਟਰੱਕ ਡਰਾਈਵਰਸ ਦਾ ਵੀਜ਼ਾ ਫ੍ਰੀਜ਼ ਕਰਨ ਨੂੰ ਲੈ ਕੇ, ਇਹ ਜੋ ਹੈ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਡੇਢ ਲੱਖ ਪੰਜਾਬੀ ਜੋ ਹੈ ਇਸ ਤੋਂ ਪ੍ਰਭਾਵਿਤ ਹੋ ਸਕਦੇ ਨੇ, ਉਹਨਾਂ ਦਾ ਨੁਕਸਾਨ ਜੋ ਹੈ ਇਸ ਦੇ ਕਾਰਨ ਹੋ ਸਕਦਾ ਹੈ। ਦਰਅਸਲ ਪੂਰੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੋ ਹੈ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਜੋ ਹੈ ਇੱਕ ਘਟਨਾ ਹੋਈ ਸੀਗੀ। ਪੰਜਾਬੀ ਟਰੱਕ ਡਰਾਈਵਰ ਦੇ ਵੱਲੋਂ ਜੋ ਹੈ ਯੂ ਟਰਨ ਲਿਆ ਜਾ ਰਿਹਾ ਸੀਗਾ ਹਾਈਵੇ ਦੇ ਉੱਤੇ, ਲੇਕਿਨ ਉੱਥੇ ਜੋ ਹੈ ਇਸ ਦੌਰਾਨ ਹਾਦਸਾ ਹੋ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਦੱਸ ਦਈਏ ਕਿ ਟਰੱਕ ਡਰਾਈਵਰ ਨੂੰ ਜੋ ਹੈ ਸਜ਼ਾ ਜੋ ਹੈ ਇੱਥੇ ਦਿੱਤੀ ਜਾਣੀ ਚਾਹੀਦੀ ਸੀਗੀ, ਜਾਂ ਕਹਿ ਲਈਏ ਕਿ ਇੱਥੇ ਉਸ ਦੇ ਉੱਤੇ ਕੇਸ ਚੱਲਦਾ ਹੈ, ਤੇ ਹੁਣ ਉਸ ਦੀ ਕੋਰਟ ਦੇ ਵਿੱਚ ਵੀ ਹੀਅਰਿੰਗ ਹੋਈ ਹੈ। ਕੋਰਟ ਦੇ ਵਿੱਚ ਹੀਅਰਿੰਗ ਦੇ ਦੌਰਾਨ ਦੱਸ ਦਈਏ ਕਿ ਉਸ ਨੂੰ ਜਿਹੜਾ ਹੈ ਫਟਕਾਰ ਲਗਾਈ ਜਾਂਦੀ ਹੈ, ਇੱਕ ਤਰੀਕੇ ਦੇ ਨਾਲ ਕਹਿ ਲਈਏ ਕਿ ਉਸ ਦੀ ਜ਼ਮਾਨਤ ਜਿਹੜੀ ਹੈ ਉੱਥੇ ਉਸ ਨੂੰ ਨਹੀਂ ਦਿੱਤੀ ਜਾਂਦੀ, ਤੇ ਇਹ ਵੀ ਜੋ ਹੈ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ। ਸੋ ਇਸ ਸਭ ਦੇ ਵਿਚਾਲੇ ਜਿੱਥੇ ਇਸ ਚੀਜ਼ ਦਾ ਵਿਰੋਧ ਹੋ ਰਿਹਾ ਹੈ, ਤਾਂ ਉੱਥੇ ਹੀ ਇੱਕ ਹੋਰ ਗੱਲ ਦਾ ਵੀ ਵਿਰੋਧ ਹੋ ਰਿਹਾ ਹੈ ਜੋ ਅਮਰੀਕਾ ਦੇ ਵੱਲੋਂ ਇਸ ਹਾਦਸੇ ਤੋਂ ਬਾਅਦ ਫੈਸਲਾ ਲਿਆ ਗਿਆ। ਤਾਂ ਜਦੋਂ ਇਹ ਹਾਦਸਾ ਵਾਪਰਿਆ ਫਲੋਰੀਡਾ ਦੇ ਵਿੱਚ, ਤਾਂ ਉਸ ਤੋਂ ਤੁਰੰਤ ਬਾਅਦ ਹੀ ਦੱਸ ਕਿ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ ਜੋ ਹੈ, ਅਮਰੀਕੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਟਰੱਕ ਡਰਾਈਵਰਸ ਨੇ ਜਿਹੜੇ ਅਮਰੀਕਾ ਆਉਂਦੇ ਨੇ ਹੋਰ ਸੂਬਿਆਂ ਤੋਂ, ਹੋਰ ਕੰਟਰੀਜ਼ ਤੋਂ, ਤਾਂ ਉਹ ਜੋ ਹੈ ਉਹਨਾਂ ਦੇ ਵੀਜ਼ਾਸ ਜੋ ਹੈ ਅਮਰੀਕਾ ਦੇ ਵੱਲੋਂ ਫ੍ਰੀਜ਼ ਕਰ ਦਿੱਤੇ ਗਏ। ਤਾਂ ਹੁਣ ਹਾਲਾਂਕਿ ਇਸ ਅਮਰੀਕਾ ਦੇ ਫੈਸਲੇ ਤੋਂ ਬਾਅਦ ਦੱਸ ਦਈਏ ਕਿ ਸਭ ਤੋਂ ਵੱਡਾ ਪ੍ਰਭਾਵ ਜੋ ਹੈ ਪੰਜਾਬੀਆਂ ਨੂੰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਸਿਆਸਤ ਜੋ ਹੈ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ।
ਪੰਜਾਬ ਦੇ ਬਹੁਤ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਕਿ ਜੋ ਇਹ ਟਰੱਕ ਡਰਾਈਵਰਸ ਦੇ ਵੀਜ਼ਾ ਫ੍ਰੀਜ਼ ਕੀਤੇ ਗਏ ਨੇ, ਕਮਰਸ਼ੀਅਲ ਵੀਜ਼ਾ, ਤਾਂ ਇਹ ਸਹੀ ਗੱਲ ਨਹੀਂ ਹੈ। ਇੱਕ ਦੀ ਸਜ਼ਾ ਬਾਕੀ ਸਾਰਿਆਂ ਨੂੰ ਮਿਲਣਾ ਇਹ ਗੱਲ ਸਹੀ ਨਹੀਂ ਹੈ। ਸੋ ਇਹੀ ਚੀਜ਼ ਦੱਸਦੇ ਕਿ ਹੁਣ ਸੰਜੀਵ ਅਰੋੜਾ, ਜੋ ਪੰਜਾਬ ਤੋਂ ਐਮਐਲਏ ਨੇ, ਉਹਨਾਂ ਦੇ ਵੱਲੋਂ ਵੀ ਲਿਖੀ ਗਈ ਹੈ ਆਪਣੇ ਚਿੱਠੀ ਦੇ ਵਿੱਚ, ਤੇ ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਇਹ ਚਿੱਠੀ ਭੇਜੀ ਹੈ। ਉਹਨਾਂ ਨੇ ਆਪਣੇ ਪੱਤਰ ਦੇ ਵਿੱਚ ਲਿਖਿਆ ਕਿ ਡੇਢ ਲੱਖ ਪੰਜਾਬੀ ਜੋ ਹੈ ਇਸ ਫੈਸਲੇ ਤੋਂ ਪ੍ਰਭਾਵਿਤ ਹੋ ਸਕਦੇ ਨੇ। ਸੋ ਅਮਰੀਕਾ ਦਾ ਇਹ ਫੈਸਲਾ ਕਿ ਕਮਰਸ਼ੀਅਲ ਵੀਜ਼ਾ ਜੋ ਹੈ ਟਰੱਕ ਡਰਾਈਵਰਸ ਦੇ ਉਹ ਰੱਦ ਕਰਨਾ, ਇਹ ਸਹੀ ਨਹੀਂ ਹੈ। ਹਾਲਾਂਕਿ ਜੋ ਐਕਸੀਡੈਂਟ ਹੋਇਆ ਉਸ ਦੀ ਗੰਭੀਰਤਾ ਨੂੰ ਅਸੀਂ ਵੀ ਸਮਝਦੇ ਹਾਂ, ਜੋ ਹਾਦਸਾ ਉਸ ਪੰਜਾਬੀ ਨੌਜਵਾਨ ਤੋਂ ਹੋਇਆ ਉਸ ਦੀ ਗੰਭੀਰਤਾ ਨੂੰ ਅਸੀਂ ਸਮਝਦੇ ਹਾਂ, ਲੇਕਿਨ ਇੱਕ ਦੀ ਸਜ਼ਾ ਬਾਕੀ ਸਾਰਿਆਂ ਨੂੰ ਵੀ ਦੇਣਾ ਇਹ ਸਹੀ ਨਹੀਂ ਹੈ। ਸੋ ਭਾਰਤ ਸਰਕਾਰ ਨੂੰ ਜੋ ਹੈ ਇਸ ਤੇ ਅਮਰੀਕਾ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤੇ ਇਸ ਨੂੰ ਜਲਦ ਤੋਂ ਜਲਦ ਜੋ ਹੈ ਮਸਲੇ ਨੂੰ ਹੱਲ ਕਰਨਾ ਚਾਹੀਦਾ। ਸੋ ਵੇਖ ਸਕਦੇ ਹੋ ਕਿ ਮਾਮਲਾ ਜੋ ਹੈ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਇੱਕ ਪੰਜਾਬੀ ਟਰੱਕ ਡਰਾਈਵਰ ਤੋਂ ਜੋ ਹੈ ਹਾਦਸਾ ਹੁੰਦਾ ਹੈ ਤੇ ਉਸ ਹਾਦਸੇ ਤੋਂ ਬਾਅਦ ਹੁਣ ਇਹ ਸਿਆਸਤ ਇੰਨੀ ਜ਼ਿਆਦਾ ਗਰਮਾ ਚੁੱਕੀ ਹੈ, ਕਿਉਂਕਿ ਅਮਰੀਕਾ ਫੈਸਲਾ ਅਜਿਹਾ ਲੈ ਲੈਂਦਾ ਹੈ ਜਿਸ ਕਾਰਨ ਕਈ ਹੋਰ ਲੋਕ ਪ੍ਰਭਾਵਿਤ ਹੋ ਰਹੇ ਨੇ, ਖਾਸ ਤੌਰ ਤੇ ਪੰਜਾਬੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜੋ ਹੈ ਕੈਨੇਡਾ ਤੋਂ ਜਾਂ ਫਿਰ ਹੋਰ ਦੱਸ ਕਿ ਕੈਨੇਡਾ ਤੋਂ ਜੋ ਹੈ ਅਮਰੀਕਾ ਵੱਲ ਨੂੰ ਜਾਂਦੇ ਨੇ, ਕਮਰਸ਼ੀਅਲ ਜਿਹੜਾ ਉਹ ਟਰੱਕ ਡਰਾਈਵਿੰਗ ਉੱਥੇ ਕਰਦੇ ਨੇ। ਸੋ ਅਜਿਹੀ ਚੀਜ਼ ਜਦੋਂ ਹੁਣ ਅਮਰੀਕਾ ਨੇ ਫੈਸਲਾ ਲੈ ਲਿਆ ਕਿ ਟਰੱਕ ਡਰਾਈਵਰ ਜੋ ਨੇ ਉਹਨਾਂ ਦੇ ਵੀਜ਼ਾ ਫ੍ਰੀਜ਼ ਕਰ ਦਿੱਤੇ ਗਏ, ਤਾਂ ਉਸ ਤੋਂ ਬਾਅਦ ਪੰਜਾਬੀਆਂ ਦਾ ਜੋ ਹੈ ਉੱਥੇ ਦੱਸਦੇ ਕਿ ਉਹਨਾਂ ਨੂੰ ਵੱਡਾ ਪ੍ਰਭਾਵ ਪਿਆ ਹੈ। ਇੱਕ ਤਰੀਕੇ ਦੇ ਨਾਲ ਜੋ ਬਿਜ਼ਨਸ ਸੀਗਾ ਇਹ ਸਾਰਾ ਉਹ ਠੱਪ ਹੁੰਦਾ ਹੋਇਆ ਨਜ਼ਰ ਆ ਰਿਹਾ। ਸੋ ਇਸ ਕਰਕੇ ਹੁਣ ਪੰਜਾਬ ਦੇ ਜਿਹੜੇ ਸਿਆਸੀ ਆਗੂ ਨੇ ਉਹ ਆਵਾਜ਼ ਚੁੱਕ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਚੀਜ਼ ਨੂੰ ਜਲਦ ਤੋਂ ਜਲਦ ਸੁਲਝਾਉਣਾ ਚਾਹੀਦਾ ਹੈ ਤੇ ਜੋ ਅਮਰੀਕਾ ਦੇ ਵੱਲੋਂ ਇਹ ਵੀਜ਼ਾ ਫ੍ਰੀਜ਼ ਕੀਤੇ ਗਏ ਨੇ ਕਮਰਸ਼ੀਅਲ ਵੀਜ਼ਾ ਟਰੱਕ ਡਰਾਈਵਰਸ ਦੇ, ਉਸ ਕਾਰਨ ਜੋ ਹੈ ਹੁਣ ਪੰਜਾਬੀਆਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬੀ ਜੋ ਹੈ ਹਮੇਸ਼ਾ ਤੋਂ ਅਮਰੀਕਾ ਦੇ ਜਿਹੜਾ ਇਕਨੋਮੀ ਦੇ ਵਿੱਚ ਯੋਗਦਾਨ ਪਾਉਂਦੇ ਰਹੇ ਨੇ। ਸੋ ਹੁਣ ਜੇਕਰ ਅਜਿਹਾ ਫੈਸਲਾ ਲਿਆ ਜਾਂਦਾ ਤਾਂ ਫਿਰ ਉਸ ਦਾ ਨੁਕਸਾਨ ਜੋ ਹੈ ਪੰਜਾਬੀਆਂ ਨੂੰ ਝੱਲਣਾ ਪੈ ਸਕਦਾ ਹੈ। ਸੋ ਇਸੇ ਕਰਕੇ ਹੁਣ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਲਗਾਤਾਰ ਕੇਂਦਰ ਨੂੰ ਅਪੀਲ ਕੀਤੀ ਜਾ ਰਹੀ ਹੈ। ਸੋ ਇਸੇ ਤਹਿਤ ਜੋ ਹੈ ਹੁਣ ਇੱਥੇ ਦੱਸੇ ਕਿ ਸੰਜੀਵ ਅਰੋੜਾ ਦੇ ਵੱਲੋਂ ਵੀ, ਐਮਐਲਏ ਸੰਜੀਵ ਅਰੋੜਾ ਦੇ ਵੱਲੋਂ ਜੋ ਹੈ ਕੇਂਦਰ ਨੂੰ ਇਹ ਚਿੱਠੀ ਲਿਖੀ ਗਈ ਹੈ ਤੇ ਚਿੱਠੀ ਦੇ ਵਿੱਚ ਇਹ ਅਪੀਲ ਕੀਤੀ ਗਈ ਹੈ ਕਿ ਭਾਰਤ ਸਰਕਾਰ ਜੋ ਹੈ ਜਲਦ ਤੋਂ ਜਲਦ ਅਮਰੀਕੀ ਸਰਕਾਰ ਦੇ ਨਾਲ ਗੱਲਬਾਤ ਕਰੇ। ਦੱਸ ਕਿ ਸਰਦਾਰ ਮੁੰਡੇ ਦੇ ਵੱਲੋਂ ਹੋਏ ਹਾਦਸੇ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਮਾਮਲਾ ਇਹ ਭਖਿਆ ਹੋਇਆ ਹੈ। ਦਰਅਸਲ ਅਮਰੀਕਾ ਦੇ ਵੱਲੋਂ ਜੋ ਹੈ ਇਸ ਹਾਦਸੇ ਤੋਂ ਬਾਅਦ ਪੰਜਾਬੀ ਟਰੱਕ ਡਰਾਈਵਰ ਸਣੇ ਜੋ ਹੈ ਸਾਰੇ ਹੀ ਟਰੱਕ ਡਰਾਈਵਰਸ ਦੇ ਜਿਹੜੇ ਵੀਜ਼ਾਸ ਹੈ ਉਹ ਫ੍ਰੀਜ਼ ਕਰ ਦਿੱਤੇ ਗਏ ਨੇ ਤੇ ਜਿਸ ਤੋਂ ਬਾਅਦ ਦੱਸਦੇ ਕਿ ਹੁਣ ਪੰਜਾਬ ਦੇ ਵਿੱਚ ਇਹ ਮਾਮਲਾ ਜੋ ਹੈ ਕਾਫੀ ਜ਼ਿਆਦਾ ਗਰਮਾ ਚੁੱਕਿਆ ਹੈ। ਦਰਅਸਲ ਹੁਣ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਤੇ ਇੱਥੋਂ ਤੱਕ ਕਿ ਕਈ ਆਗੂਆਂ ਦੇ ਵੱਲੋਂ ਜੋ ਹੈ ਕੇਂਦਰ ਨੂੰ ਚਿੱਠੀ ਵੀ ਲਿਖੀ ਜਾ ਰਹੀ ਹੈ। ਤਾਂ ਇਸੇ ਵਿਚਾਲੇ ਹੁਣ ਦੱਸੇ ਕਿ ਪੰਜਾਬ ਦੇ ਐਮਐਲਏ ਸੰਜੀਵ ਅਰੋੜਾ ਦੇ ਵੱਲੋਂ ਵੀ ਜੋ ਹੈ ਕੇਂਦਰ ਨੂੰ ਚਿੱਠੀ ਲਿਖੀ ਗਈ ਹੈ। ਦੱਸੇ ਕਿ ਵਿਦੇਸ਼ ਮੰਤਰੀ ਨੂੰ ਉਹਨਾਂ ਦੇ ਵੱਲੋਂ ਚਿੱਠੀ ਲਿਖੀ ਗਈ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਇਹ ਜੋ ਫੈਸਲਾ ਅਮਰੀਕਾ ਨੇ ਲਿਆ ਹੈ ਟਰੱਕ ਡਰਾਈਵਰਸ ਦਾ ਵੀਜ਼ਾ ਫ੍ਰੀਜ਼ ਕਰਨ ਨੂੰ ਲੈ ਕੇ, ਇਹ ਜੋ ਹੈ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਡੇਢ ਲੱਖ ਪੰਜਾਬੀ ਜੋ ਹੈ ਇਸ ਤੋਂ ਪ੍ਰਭਾਵਿਤ ਹੋ ਸਕਦੇ ਨੇ, ਉਹਨਾਂ ਦਾ ਨੁਕਸਾਨ ਜੋ ਹੈ ਇਸ ਦੇ ਕਾਰਨ ਹੋ ਸਕਦਾ ਹੈ। ਦਰਅਸਲ ਪੂਰੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਦੱਸਦੇ ਕਿ ਹਾਲ ਹੀ ਦੇ ਵਿੱਚ ਜੋ ਹੈ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਜੋ ਹੈ ਇੱਕ ਘਟਨਾ ਹੋਈ ਸੀਗੀ। ਪੰਜਾਬੀ ਟਰੱਕ ਡਰਾਈਵਰ ਦੇ ਵੱਲੋਂ ਜੋ ਹੈ ਯੂ ਟਰਨ ਲਿਆ ਜਾ ਰਿਹਾ ਸੀਗਾ ਹਾਈਵੇ ਦੇ ਉੱਤੇ, ਲੇਕਿਨ ਉੱਥੇ ਜੋ ਹੈ ਇਸ ਦੌਰਾਨ ਹਾਦਸਾ ਹੋ ਜਾਂਦਾ ਹੈ। ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਦੱਸੇ ਕਿ ਟਰੱਕ ਡਰਾਈਵਰ ਨੂੰ ਜੋ ਹੈ ਸਜ਼ਾ ਜੋ ਹੈ ਇੱਥੇ ਦਿੱਤੀ ਜਾਣੀ ਚਾਹੀਦੀ ਸੀਗੀ, ਜਾਂ ਕਹਿ ਲਈਏ ਕਿ ਇੱਥੇ ਉਸ ਦੇ ਉੱਤੇ ਕੇਸ ਚੱਲਦਾ ਹੈ ਤੇ ਹੁਣ ਉਸ ਦੀ ਕੋਰਟ ਦੇ ਵਿੱਚ ਵੀ ਹੀਅਰਿੰਗ ਹੋਈ ਹੈ। ਕੋਰਟ ਦੇ ਵਿੱਚ ਹੀਅਰਿੰਗ ਦੇ ਦੌਰਾਨ ਦੱਸੇ ਕਿ ਉਸ ਨੂੰ ਜਿਹੜਾ ਹੈ ਫਟਕਾਰ ਲਗਾਈ ਜਾਂਦੀ ਹੈ, ਇੱਕ ਤਰੀਕੇ ਦੇ ਨਾਲ ਕਹਿ ਲਈਏ ਕਿ ਉਸ ਦੀ ਜ਼ਮਾਨਤ ਜਿਹੜੀ ਹੈ ਉੱਥੇ ਉਸ ਨੂੰ ਨਹੀਂ ਦਿੱਤੀ ਜਾਂਦੀ ਤੇ ਇਹ ਵੀ ਜੋ ਹੈ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਹੈ। ਸੋ ਇਸ ਸਭ ਦੇ ਵਿਚਾਲੇ ਜਿੱਥੇ ਇਸ ਚੀਜ਼ ਦਾ ਵਿਰੋਧ ਹੋ ਰਿਹਾ ਹੈ, ਤਾਂ ਉੱਥੇ ਹੀ ਇੱਕ ਹੋਰ ਗੱਲ ਦਾ ਵੀ ਵਿਰੋਧ ਹੋ ਰਿਹਾ ਹੈ ਜੋ ਅਮਰੀਕਾ ਦੇ ਵੱਲੋਂ ਇਸ ਹਾਦਸੇ ਤੋਂ ਬਾਅਦ ਫੈਸਲਾ ਲਿਆ ਗਿਆ। ਤਾਂ ਜਦੋਂ ਇਹ ਹਾਦਸਾ ਵਾਪਰਿਆ ਫਲੋਰੀਡਾ ਦੇ ਵਿੱਚ, ਤਾਂ ਉਸ ਤੋਂ ਤੁਰੰਤ ਬਾਅਦ ਹੀ ਦੱਸੇ ਕਿ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ ਜੋ ਹੈ, ਅਮਰੀਕੀ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਟਰੱਕ ਡਰਾਈਵਰਸ ਨੇ ਜਿਹੜੇ ਅਮਰੀਕਾ ਆਉਂਦੇ ਨੇ, ਅ, ਹੋਰ ਸੂਬਿਆਂ ਤੋਂ, ਹੋਰ ਕੰਟਰੀਜ਼ ਤੋਂ, ਤਾਂ ਉਹ ਜੋ ਹੈ ਉਹਨਾਂ ਦੇ ਵੀਜ਼ਾਸ ਜੋ ਹੈ ਅਮਰੀਕਾ ਦੇ ਵੱਲੋਂ ਫ੍ਰੀਜ਼ ਕਰ ਦਿੱਤੇ ਗਏ। ਤਾਂ ਹੁਣ ਅ, ਹਾਲਾਂਕਿ ਇਸ ਅਮਰੀਕਾ ਦੇ ਫੈਸਲੇ ਤੋਂ ਬਾਅਦ ਦੱਸੇ ਕਿ ਸਭ ਤੋਂ ਵੱਡਾ ਪ੍ਰਭਾਵ ਜੋ ਹੈ ਪੰਜਾਬੀਆਂ ਨੂੰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਸਿਆਸਤ ਜੋ ਹੈ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ। ਅ, ਪੰਜਾਬ ਦੇ ਬਹੁਤ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ ਕਿ ਜੋ ਇਹ ਅ, ਟਰੱਕ ਡਰਾਈਵਰਸ ਦੇ ਵੀਜ਼ਾ ਫ੍ਰੀਜ਼ ਕੀਤੇ ਗਏ ਨੇ, ਕਮਰਸ਼ੀਅਲ ਵੀਜ਼ਾ, ਤਾਂ ਇਹ ਸਹੀ ਗੱਲ ਨਹੀਂ ਹੈ। ਇੱਕ ਦੀ ਸਜ਼ਾ ਬਾਕੀ ਸਾਰਿਆਂ ਨੂੰ ਮਿਲਣਾ, ਇਹ ਗੱਲ ਸਹੀ ਨਹੀਂ ਹੈ। ਸੋ ਇਹੀ ਚੀਜ਼ ਦੱਸੇ ਕਿ ਹੁਣ ਸੰਜੀਵ ਅਰੋੜਾ, ਜੋ ਪੰਜਾਬ ਤੋਂ ਐਮਐਲਏ ਨੇ, ਉਹਨਾਂ ਦੇ ਵੱਲੋਂ ਵੀ ਅ, ਲਿਖੀ ਗਈ ਹੈ ਆਪਣੇ ਅ, ਚਿੱਠੀ ਦੇ ਵਿੱਚ, ਤੇ ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਇਹ ਚਿੱਠੀ ਭੇਜੀ ਹੈ। ਉਹਨਾਂ ਨੇ ਆਪਣੇ ਪੱਤਰ ਦੇ ਵਿੱਚ ਲਿਖਿਆ ਕਿ ਡੇਢ ਲੱਖ ਪੰਜਾਬੀ ਜੋ ਹੈ ਇਸ ਫੈਸਲੇ ਤੋਂ ਪ੍ਰਭਾਵਿਤ ਹੋ ਸਕਦੇ ਨੇ। ਸੋ ਅਮਰੀਕਾ ਦਾ ਇਹ ਫੈਸਲਾ ਕਿ ਕਮਰਸ਼ੀਅਲ ਵੀਜ਼ਾ ਜੋ ਹੈ ਟਰੱਕ ਡਰਾਈਵਰਸ ਦੇ ਉਹ ਰੱਦ ਕਰਨਾ, ਇਹ ਸਹੀ ਨਹੀਂ ਹੈ। ਹਾਲਾਂਕਿ ਜੋ ਐਕਸੀਡੈਂਟ ਹੋਇਆ ਉਸ ਦੀ ਗੰਭੀਰਤਾ ਨੂੰ ਅਸੀਂ ਵੀ ਸਮਝਦੇ ਹਾਂ, ਜੋ ਹਾਦਸਾ ਉਸ ਪੰਜਾਬੀ ਨੌਜਵਾਨ ਤੋਂ ਹੋਇਆ ਉਸ ਦੀ ਗੰਭੀਰਤਾ ਨੂੰ ਅਸੀਂ ਸਮਝਦੇ ਹਾਂ, ਲੇਕਿਨ ਇੱਕ ਦੀ ਸਜ਼ਾ ਬਾਕੀ ਸਾਰਿਆਂ ਨੂੰ ਵੀ ਦੇਣਾ ਇਹ ਸਹੀ ਨਹੀਂ ਹੈ। ਸੋ ਭਾਰਤ ਸਰਕਾਰ ਨੂੰ ਜੋ ਹੈ ਇਸ ਤੇ ਅ, ਅਮਰੀਕਾ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਤੇ ਇਸ ਨੂੰ ਜਲਦ ਤੋਂ ਜਲਦ ਜੋ ਹੈ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ। ਸੋ ਵੇਖ ਸਕਦੇ ਹੋ ਕਿ ਅ, ਮਾਮਲਾ ਜੋ ਹੈ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਇੱਕ ਪੰਜਾਬੀ ਟਰੱਕ ਡਰਾਈਵਰ ਤੋਂ ਜੋ ਹੈ ਹਾਦਸਾ ਹੁੰਦਾ ਹੈ ਤੇ ਉਸ ਹਾਦਸੇ ਤੋਂ ਬਾਅਦ ਹੁਣ ਇਹ ਸਿਆਸਤ ਇੰਨੀ ਜ਼ਿਆਦਾ ਗਰਮਾ ਚੁੱਕੀ ਹੈ, ਕਿਉਂਕਿ ਅਮਰੀਕਾ ਫੈਸਲਾ ਅਜਿਹਾ ਲੈ ਲੈਂਦਾ ਹੈ ਜਿਸ ਕਾਰਨ ਕਈ ਹੋਰ ਲੋਕ ਪ੍ਰਭਾਵਿਤ ਹੋ ਰਹੇ ਨੇ, ਖਾਸ ਤੌਰ ਤੇ ਪੰਜਾਬੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜੋ ਹੈ ਕੈਨੇਡਾ ਤੋਂ ਜਾਂ ਫਿਰ ਹੋਰ ਅ, ਦੱਸੇ ਕਿ ਅ, ਕੈਨੇਡਾ ਤੋਂ ਜੋ ਹੈ ਅਮਰੀਕਾ ਵੱਲ ਨੂੰ ਜਾਂਦੇ ਨੇ, ਕਮਰਸ਼ੀਅਲ ਜਿਹੜਾ ਉਹ ਟਰੱਕ ਡਰਾਈਵਿੰਗ ਉੱਥੇ ਕਰਦੇ ਨੇ। ਸੋ ਅਜਿਹੀ ਚੀਜ਼ ਜਦੋਂ ਹੁਣ ਅਮਰੀਕਾ ਨੇ ਫੈਸਲਾ ਲੈ ਲਿਆ ਕਿ ਟਰੱਕ ਡਰਾਈਵਰ ਜੋ ਨੇ ਉਹਨਾਂ ਦੇ ਵੀਜ਼ਾ ਫ੍ਰੀਜ਼ ਕਰ ਦਿੱਤੇ ਗਏ, ਤਾਂ ਉਸ ਤੋਂ ਬਾਅਦ ਅ, ਪੰਜਾਬੀਆਂ ਦਾ ਜੋ ਹੈ ਉੱਥੇ ਦੱਸੇ ਕਿ ਉਹਨਾਂ ਨੂੰ ਵੱਡਾ ਪ੍ਰਭਾਵ ਪਿਆ ਹੈ। ਅ, ਇੱਕ ਤਰੀਕੇ ਦੇ ਨਾਲ ਜੋ ਬਿਜ਼ਨਸ ਸੀਗਾ ਇਹ ਸਾਰਾ ਉਹ ਠੱਪ ਹੁੰਦਾ ਹੋਇਆ ਨਜ਼ਰ ਆ ਰਿਹਾ। ਸੋ ਇਸ ਕਰਕੇ ਹੁਣ ਅ, ਪੰਜਾਬ ਦੇ ਜਿਹੜੇ ਸਿਆਸੀ ਆਗੂ ਨੇ ਉਹ ਆਵਾਜ਼ ਚੁੱਕ ਰਹੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਚੀਜ਼ ਨੂੰ ਜਲਦ ਤੋਂ ਜਲਦ ਸੁਲਝਾਉਣਾ ਚਾਹੀਦਾ ਹੈ ਤੇ ਜੋ ਅਮਰੀਕਾ ਦੇ ਵੱਲੋਂ ਇਹ ਵੀਜ਼ਾ ਫ੍ਰੀਜ਼ ਕੀਤੇ ਗਏ ਨੇ, ਕਮਰਸ਼ੀਅਲ ਵੀਜ਼ਾ ਟਰੱਕ ਡਰਾਈਵਰਸ ਦੇ, ਉਸ ਕਾਰਨ ਜੋ ਹੈ ਹੁਣ ਪੰਜਾਬੀਆਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਅਜਿਹਾ ਨਹੀਂ ਹੋਣਾ ਚਾਹੀਦਾ।
ਅ, ਕਿਉਂਕਿ ਪੰਜਾਬੀ ਜੋ ਹੈ ਹਮੇਸ਼ਾ ਤੋਂ ਅਮਰੀਕਾ ਦੇ ਅ, ਜਿਹੜਾ ਇਕਨੋਮੀ ਦੇ ਵਿੱਚ ਯੋਗਦਾਨ ਪਾਉਂਦੇ ਰਹੇ ਨੇ। ਸੋ ਹੁਣ ਜੇਕਰ ਅਜਿਹਾ ਫੈਸਲਾ ਲਿਆ ਜਾਂਦਾ ਹੈ ਤਾਂ ਫਿਰ ਉਸ ਦਾ ਨੁਕਸਾਨ ਜੋ ਹੈ ਪੰਜਾਬੀਆਂ ਨੂੰ ਝੱਲਣਾ ਪੈ ਸਕਦਾ ਹੈ। ਸੋ ਇਸੇ ਕਰਕੇ ਹੁਣ ਅ, ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਜੋ ਹੈ ਲਗਾਤਾਰ ਕੇਂਦਰ ਨੂੰ ਅਪੀਲ ਕੀਤੀ ਜਾ ਰਹੀ ਹੈ। ਸੋ ਇਸੇ ਤਹਿਤ ਜੋ ਹੈ ਹੁਣ ਇੱਥੇ ਅ, ਦੱਸ ਕਿ ਅ, ਸੰਜੀਵ ਅਰੋੜਾ ਦੇ ਵੱਲੋਂ ਵੀ, ਐਮਐਲਏ ਸੰਜੀਵ ਅਰੋੜਾ ਦੇ ਵੱਲੋਂ ਜੋ ਹੈ ਕੇਂਦਰ ਨੂੰ ਇਹ ਚਿੱਠੀ ਲਿਖੀ ਗਈ ਹੈ ਤੇ ਚਿੱਠੀ ਦੇ ਵਿੱਚ ਇਹ ਅਪੀਲ ਕੀਤੀ ਗਈ ਹੈ ਕਿ ਭਾਰਤ ਸਰਕਾਰ ਜੋ ਹੈ ਜਲਦ ਤੋਂ ਜਲਦ ਅਮਰੀਕੀ ਸਰਕਾਰ ਦੇ ਨਾਲ ਗੱਲਬਾਤ ਕਰੇ।